ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਆ ਗਿਆ ਕਰਮ ਵਾਲੀ ਮਗਰ ਵੱਛੀ, ਤੇ ਇੱਕ ਆ ਗਈ ਗੱਬਣ, ਥੋੜੇ ਦਿਨਾਂ ਦੀ ਆ ਗਈ ਕੱਚੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਸੋਹਣਾ ਚੱਲੀ ਜਾਂਦਾ ਬਾਈ ਕੰਮ ਕਾਰ।
ਕਿਵੇਂ ਚੱਲਦਾ ਕੰਮ ਕਾਰ? ਠੀਕ ਆ।
ਹਾਂਜੀ।
ਤੇ ਅੱਜ ਫਿਰ ਦੋ ਆ ਗਈਆਂ?
ਹਾਂਜੀ ਵੀਰੇ, ਅੱਜ ਆਪਣੇ ਕੋਲੇ ਦੋ ਵਹਿੜਾਂ ਨੇ।
ਇੱਕ ਗੱਬਣ ਆ ਹਨਾ?
ਹਾਂ, ਇੱਕ ਗੱਬਣ ਹੈਗੀ ਤੇ ਇੱਕ ਤਾਜੀ ਸੂਈ ਹੋਈ ਹੈਗੀ ਵਹਿੜ।
ਇੱਕ ਠੀਕ ਆ।
ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ?
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਆ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਤਪਾ ਸ਼ਹਿਰ ਵੀ 4 ਕਿਲੋਮੀਟਰ ਪੈਂਦਾ ਤੇ ਇਧਰੋਂ ਸੁਖਪੁਰਾ ਮੋੜ ਵੀ ਆਪਾਂ ਨੂੰ 4 ਕਿਲੋਮੀਟਰ ਦੇ ਕਰੀਬ ਪੈਂਦਾ।
ਠੀਕ ਆ।
ਹਾਂਜੀ ਵੀਰੇ।
ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ 73551 97660।
ਠੀਕ ਹੈ ਬਾਈ।
ਹਾਂਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਦਵਿੰਦਰ, ਜਿਹੜੀ ਪਹਿਲੇ ਨੰਬਰ ਤੇ ਆ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਵੀਰੇ ਤੀਸਰਾ ਸੂਆ ਸੂਈ ਹੋਈ ਆ ਵੈੜ। ਹਾਂਜੀ। ਤੇ ਇਹਨੂੰ ਹੋ ਗਿਆ ਵੀਰੇ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਬਾਈ?
ਉਹ ਵੱਛੀ ਖੜੀ ਇਹਦੇ ਮਗਰ।
ਠੀਕ। ਬੱਚਾ ਵੱਛੀ ਹੈਗੀ ਨਾ?
ਹਾਂਜੀ ਹਾਂਜੀ, ਜਰਸੀ।
ਵੱਛੀ ਬੜੀ ਚੰਗੀ ਦੇ ਗਈ ਨਾ?
ਹਾਂਜੀ ਹਾਂਜੀ ਵੀਰੇ, ਜਰਸੀ ਵੱਛੀ ਦਿੱਤੀ ਆ।
ਬੱਚਾ ਬਾਈ। ਕਿਸੇ ਨੇ ਜਰਸੀ ਦਾ ਸੀਮਨ ਲਵਾਇਆ ਪਿਓਰ ਦਾ ਹਨਾ ਬੱਚਾ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਹੈਗੀ ਤੇ ਵਧੀਆ ਸੰਮੀ ਪਲੀ ਆ, ਮਤਲਬ ਕਿ ਵੱਛੀ ਵੀ।
ਸਹੀ ਗੱਲ ਆ ਬਾਈ। ਤੇ ਬਾਈ ਕਿੰਨਾ ਬੋਲਾ ਕਹਿ ਦਈਏ ਜਾਂ ਦੁੱਧ ਕਹਿ ਦਈਏ ਹੁਣ?
ਇਸ ਵਕਤ ਬਾਈ ਇਹਦੇ ਥੱਲੇ 15 ਕਿਲੋ ਦੁੱਧ ਆ।
ਠੀਕ ਆ।
ਹਾਂਜੀ, ਨੈਟ 15 ਕਿਲੋ ਦੁੱਧ ਆ ਇਹਦੇ ਥੱਲੇ।
ਨੈਟ? ਤੇ ਦਵਿੰਦਰ, ਜੇ ਕੋਈ ਮੰਨ ਕੇ ਚੱਲੋ ਬਾਈ ਦੋ ਚਾਰ ਦੋ ਟਾਈਮ।
ਬਾਈ ਦੋ ਡੰਗ ਆਪਣੇ ਘਰੋਂ ਚੋ ਕੇ ਲੈ ਕੇ ਜਾਵੇ ਮਤਲਬ ਕਿ।
ਠੀਕ ਆ।
ਹਾਂਜੀ, ਆਪਦਾ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂ ਇਹ ਮਤਲਬ ਕਿ ਦੁੱਧ ਨੇ ਬਾਈ ਸੇਵਾ ਦੇ, ਇਸ ਤੋਂ ਬਾਅਦ ਅਗਲੇ ਸੇਵਾ ਦਾ ਦੁੱਧ ਆ ਕੱਲ ਨੂੰ ਹਨਾ, ਅਗਲਾ ਆਪਾਂ ਨੂੰ ਉਹ ਕਰੇ।
ਬਾਈ ਕਹਿੰਦਾ ਬਾਈ। ਹੂੰ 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 ਹੂੰ।
2 ਦਿਨ ਆਪਦੇ ਆਪਣੇ ਘਰੇ ਚੋ ਕੇ ਲੈ ਕੇ ਜਾਵੇ। ਆਪਾਂ 15 ਕਹਿੰਦੇ, ਚਲੋ 14 ਮੰਨ ਕੇ ਆਵੇ। ਦੁੱਧ 15 ਕਿਲੋ ਹੀ ਆ, 14 ਮੰਨ ਕੇ ਆਵੇ।
ਠੀਕ ਹੈ ਬਾਈ।
ਹਾਂਜੀ, ਬਾਕੀ ਸੀਲ ਠੰਡੀ ਹੈ ਬਾਈ, ਕੋਈ ਦਿੱਕਤ ਹੀ ਨਹੀਂ, ਜਿਵੇਂ ਮਰਜ਼ੀ ਚਾਹੇ ਜਵਾਕ ਚੋ ਲੈਣ ਲਓ, ਕੋਈ ਦਿੱਕਤ।
ਕਿਆ ਬਾਤ ਆ, ਠੰਡੀ ਸੀਲ ਦੇਖੋ ਹਨਾ। ਠੰਡੀ ਸੀਲ ਦੇਖੋ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚਲੋ।
ਹਾਂਜੀ ਹਾਂਜੀ, ਬਾਕੀ ਸੁੱਖਣਾ ਹੈ ਸਾਫ ਸੂਫ ਬਹੁਤ ਹੈਗੀ ਬੈੜ।
ਲੇਵਾ ਬੜਾ ਕਮਾਲ ਆ ਗਿਆ ਹਨਾ, ਕਿਆ ਬਾਤ ਆ।
ਹਾਂ, ਸ਼ਾਮ ਨੂੰ ਤਾਂ ਬਾਈ ਫਸ ਕੇ ਖੜ ਜੂਗੀ ਐ ਚੰਗੀ ਤਰ੍ਹਾਂ, ਹਜੇ ਤਾਂ ਮਤਲਬ ਟਾਈਮ ਹੀ ਕੁਛ ਨਹੀਂ। ਹਾਂਜੀ,
ਥਣਾਂ ਦਾ ਸਾਈਜ਼ ਬਾਈ ਚੈੱਕ ਕਰੋ, ਬਹੁਤ ਸੋਹਣਾ ਥਣਾ ਗਾ, ਕੱਲਾ ਕੱਲਾ ਥਣਾ।
ਬਹੁਤ ਸੋਹਣਾ ਬਾਈ, ਪਸਮਾ ਕੇ ਬਹੁਤ ਸੋਹਣਾ ਮਾਰਦੀ ਆਪਾਂ।
ਸਹੀ ਗੱਲ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਆ ਗਏ।
ਹਾਂਜੀ ਹਾਂਜੀ ਹਾਂ, ਕੱਦ ਵੀਰੇ ਬਹੁਤ ਚੰਗਾ ਹੈਗਾ।
ਬਾਕੀ ਕੱਦ ਬਹੁਤ ਚੰਗਾ ਆ ਗਿਆ ਹਨਾ।
ਹਾਂ, ਵਧੀਆ ਹੈਗਾ, ਕੋਈ ਐ ਨਹੀਂ ਹੈਗਾ ਵੀ ਛੋਟਾ ਕੱਦ।
ਇੱਕ ਗੱਲ ਹੋਰ ਆ ਦਵਿੰਦਰਾ, ਦੋ ਆ ਗਈਆਂ, ਇੱਕ ਬੱਚਾ ਆ ਗਿਆ ਨਾਲ।
ਛੋਟਾ ਕੱਦ। ਹਾਂ ਵੀਰੇ, ਇੱਕ ਚਲੋ ਵੱਛੀ ਆ ਗਈ ਹਨਾ ਤੇ ਇੱਕ ਵਹਿੜ ਆ ਗਈ ਨਾਲ, ਤੇ ਸਾਂਭਣ ਵਾਲੀਆਂ ਆ ਗਈਆਂ ਬਾਈ।
ਸਹੀ ਗੱਲ ਆ ਬਾਈ, ਦੋਵੇਂ ਐ ਮੰਨ ਲਓ ਵੀ ਸਾਂਭਣ ਵਾਲੀਆਂ ਆ ਗਈਆਂ।
ਹਾਂਜੀ ਹਾਂਜੀ ਵੀਰੇ, ਬਾਕੀ ਫਿਰ ਇਹ ਆ ਵੀ ਗਰਮੀ ਗੁਰਮੀ ਨਹੀਂ ਮੰਨਦੀ ਵਹਿੜ ਇਹ।
ਖੋਲਿਓ ਬਾਈ। ਠੀਕ ਆ।
ਹਾਂ, ਬਿਲਕੁਲ ਵੀ ਨਹੀਂ ਮੰਨਣੀ ਇਹਨੇ ਗਰਮੀ। ਹਾਂ,
ਹਾਂ, ਗਰਮੀ ਨਹੀਂ ਮੰਨਣੀ। ਇੱਕ ਦੂਜੀ ਗੱਲ ਹੋਰ ਆ ਦਵਿੰਦਰ, ਇਹਨੇ ਮੰਨ ਕੇ ਚੱਲੋ ਵੀ ਫੈਟ ਆਊਗੀ ਜਿਹੜੀ ਚੰਗੀ ਆਊ।
ਫੈਟ ਬਾਈ ਬਹੁਤ ਸੋਹਣੀ ਹੈ ਇਹਦੀ। ਹਾਂਜੀ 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 ਬਾਈ,
ਦੁੱਧ ਵੀ ਗਾੜਾ ਹੋਣਾਗਾ। ਬਾਈ ਖੋਲੀ ਤੋਰੀ ਮਾੜਾ ਜਿਹਾ।
ਹਾਂਜੀ, ਖੋਲ।
ਰੰਗ ਰੂਪ ਬਾਈ ਬਹੁਤ ਚੰਗਾ ਆ ਗਿਆ, ਬਾਕੀ ਵੱਡੀ ਆ ਗਈ, ਕੋਈ ਵੀ ਛੋਟੀ ਮੰਨ ਕੇ ਨਾ ਆਇਓ ਕਿ ਨਹੀਂ।
ਹਾਂ, ਛੋਟੀ ਮੰਨ ਕੇ ਨਾ ਆਵੇ ਬਾਈ, ਪੂਰੀ ਵਧੀਆ ਵੱਡੀ ਵੈੜ ਚ ਆਉਂਦੀ ਹੈਗੀ।
ਤੇ ਬਾਕੀ ਬੱਚੇ ਦਾ ਤੁਸੀਂ ਦੇਖ ਹੀ ਲਿਆ ਬਾਈ, ਬੱਚੇ ਬਹੁਤ ਚੰਗੇ ਪਾਉਂਦੀ ਆ, ਪੂਰੇ ਵੱਡੇ ਬੱਚੇ ਪਾਉਂਦੀ ਆ ਕਿ ਨਹੀਂ ਬਾਈ?
ਹਾਂ ਹਾਂਜੀ ਹਾਂਜੀ ਵੀਰੇ।
ਤੇ ਤੋਰਾ ਤਾਰਾ ਚੈੱਕ।
ਅੱਛਾ, ਇੱਕ ਗੱਲ ਹੋਰ ਹੈਗੀ, ਹਜੇ ਦੁੱਧ ਸੁੱਖ ਨਾਲ ਇਹਨੇ ਹੋਰ ਵਧਣਾ 2-3 ਕਿਲੋ।
ਠੀਕ ਆ।
ਹਾਂ, 17-18 ਕਿਲੋ ਦੇਊਗੀ ਦੁੱਧ ਇਹ, ਮਤਲਬ ਕਿ ਹਜੇ ਚੰਗੀ ਸਮਾਈ ਤੇ ਜੋ ਟਿਕ ਕੇ ਮਤਲਬ ਕਿ ਬੈਠ ਦੀ ਸੇਵਾ ਹੋਗੀ ਨਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ,
ਮੋੜ ਲੈ ਬਾਈ, ਕੋਈ ਗੱਲ ਨਹੀਂ। ਤੋਰਾ ਤਾਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਆ ਗਿਆ। ਬਾਕੀ ਸਮੀ ਭਲੀ ਚੰਗੀ ਆ, ਬਰੀਡ ਇੱਕ ਨੰਬਰ ਆ ਗਈ, ਗਰਮੀਆਂ ਦਾ ਤੋਹਫਾ ਆ ਗਈ। ਗਰਮੀ ਹੈ ਜਿਹੜੀ ਬਿਲਕੁਲ ਨਹੀਂ ਮੰਨਣੀ। ਤੇ ਦਵਿੰਦਰ ਕੀ ਮੁੱਲ ਰਹੂ ਇਹਦਾ?
ਬੋਚ ਕੇ ਬੋਚ ਕੇ। ਇਹਦਾ ਵੀਰੇ ਬਸ ਆਪਾਂ ਮੁੱਲ ਨਹੀਂ ਕਰਨਾ ਹੈਗਾ, ਇਹਦਾ ਦੇਣ ਲੈਣੀ ਆ ਬਸ 52,000 ਰੁਪਏ ਦੀ ਆਪਾਂ ਦੇ ਦਿਆਂਗੇ ਇਹ। ਬੱਚੇ ਦਾ ਕਰਦੀ ਆ ਥੋੜਾ ਜਿਹਾ, ਤਾਂ ਕਰਕੇ ਬੱਚੇ ਕਹਿੰਦੇ ਜਾ।
ਠੀਕ ਹੈ। ਠੀਕ ਹੈ। ਮੁੱਲ ਲੱਗੇ ਵੀ ਬਾਈ ਦੇ ਜਾਇਜ਼ ਹੁੰਦੇ ਆ ਬਾਈ।
ਹਾਂ ਜੀ, ਕੋਈ ਮਤਲਬ ਕਿ 55 ਨਹੀਂ, ਕੋਈ 60 ਨਹੀਂ, ਬਸ 52,000 ਤੋਂ ਆਪਾਂ ਛੋਟ ਛੱਪਾ ਹੀ ਕਰਾਂਗੇ।
ਠੀਕ ਆ।
ਹਾਂ, ਕਿਉਂਕਿ ਐ ਬਾਈ ਬੈੜ ਬਾਹਲੀ ਚੰਗੀ ਹੈਗੀ, ਬਾਕੀ ਸਿਰੇ ਜਿੰਦ ਜਾਨ ਵਾਲੀ ਬੈੜ ਹੈਗੀ।
ਜਿੰਦ ਜਾਨ ਵਾਲੀ, ਸਹੀ ਗੱਲ ਹੈ।
ਹਾਂ, ਦੁੱਧ ਵਾਲਾ ਮਤਲਬ ਕਿ ਪੀਸ ਆ ਇਹ, ਤੇ ਬਹੁਤ ਵਧੀਆ ਦੁੱਧ ਦੇਣਾ ਇਹਨੇ ਬੈੜ ਨੇ। ਹਾਂਜੀ ਹਾਂਜੀ।
ਸਹੀ ਗੱਲ ਆ।
ਅੱਛਾ, ਚੋਣ ਹੈਗਾ, ਆਪਾਂ ਧਾਰਾ ਮਾਰਾਂਗੇ ਹੁਣ ਤੇ ਛੱਡ ਦੋ ਬੱਚਾ।
ਮਾਰਿਓਗੇ? ਮਾਰ ਦੋ ਬਾਈ।
ਚੋਣ ਚੂਣ ਬਾਈ ਚਾਹੇ ਜਵਾਕ ਚੋ ਲੈਣ, ਕੋਈ ਹਾਂ, ਕੋਈ ਦਿੱਕਤ ਵਾਲੀ, ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਇੰਨੀ ਸਾਊ ਸੀ। ਬਾਕੀ ਬੱਚਾ ਯਾਰ ਦੇਖੋ, ਮੇਨ ਗੱਲ ਨਾ ਬੱਚੇ ਦੀ ਦੇਖੋ ਤੁਸੀਂ, ਐਂ ਲਾ ਲਓ ਵੀ ਜਰਸੀ ਬਰੀਡ ਘਰੇ ਤਿਆਰ ਹੋਈ ਹੈ ਕਿ ਨਹੀਂ ਬਾਈ?
ਹਾਂਜੀ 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 ਬਾਈ, ਬਹੁਤ ਚੰਗੇ ਬੱਚੇ ਪਾਉਂਦੀ ਹੈਗੀ
ਬਹੁਤ ਚੰਗਾ ਬੱਚਾ ਹੈਗਾ। ਸਹੀ ਗੱਲ ਹੈ। ਲੈ ਬੱਚੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਪਲੀ ਪਿਆ ਬੱਚਾ ਬਾਈ, ਜੇ ਗੱਲ ਕਰੀਏ ਕਿ ਨਹੀਂ ਦਵਿੰਦਰ?
ਬਾਈ, ਚੰਗੀ ਤਰ੍ਹਾਂ। ਹਾਂ
ਤੇ ਠੰਡੀ ਸੀਲ ਬਾਈ ਤੁਹਾਨੂੰ ਚੈੱਕ ਕਰਵਾ ਦਿੰਦੇ ਆਪਾਂ, ਲੈ ਦੇਖੋ। ਦਵਿੰਦਰ, ਨਿਆਣੇ ਨੂਣੇ ਦਾ ਮਤਲਬ ਹੈ ਹੀ ਨਹੀਂ,
ਬਾਈ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਨਹੀਂ ਪਾਉਣਾ ਨਾ, ਉਹ ਤੁਹਾਡੀ ਮਰਜ਼ੀ ਆ ਬਾਈ।
ਹਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਬਾਕੀ ਤੁਹਾਨੂੰ ਇਹ ਨਹੀਂ ਹੋਊਗਾ ਵੀ ਦੁੱਧ ਤੁਹਾਨੂੰ ਪਤਲਾ ਲੱਗੂਗਾ ਕਿ ਨਹੀਂ ਦੇਖਣ ਨੂੰ।
ਨਾ ਨਾ ਬਾਈ। ਅੱਛਾ, ਫੈਟ ਬਹੁਤ ਸੋਹਣੀ ਆਊਗੀ ਇਹਦੀ ਬਾਈ।
ਗਾੜਾ ਹੋਊ, ਸੰਘਣਾ ਦੁੱਧ ਹੋਊਗਾ ਵਧੀਆ।
ਹਾਂ, ਬੰਦੇ ਦੇ ਘਰੇ ਰੱਖੀ, ਅੱਜ ਸਵੇਰੇ ਹੀ ਆਈ ਆਪਣੇ ਕੋਲ ਇਹ।
ਠੀਕ ਹੈ।
ਹਾਂ
ਬਾਕੀ ਮੁੱਲ ਵੀ ਬਾਈ ਜਾਇਜ਼ ਹੀ ਆ, 52,000 ਦੀ ਬਾਈ ਕਹਿੰਦਾ ਬਸ ਆਪਾਂ ਦੇਣ ਲੈਣੀ ਕਰਨਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ, ਆਪਣਾ ਬਾਈ ਇਹ ਹੈਗਾ ਵੀ ਐਵੇਂ ਕਸਾਈਆਂ ਚ ਪੈਣ ਵਾਲੇ ਆਪਣਾ ਹੁੰਦਾ ਨਹੀਂ ਹੈਗੇ ਸੌਦੇ। ਹਾਂ, ਬਸ ਓਨਾ ਕੁ ਮੰਗਿਆ ਜਾਵੇ ਹਨਾ, ਜਿੰਨਾ ਕੁ ਮਾਲ ਮੁੱਲ ਹੁੰਦਾ ਗਾ। ਐਵੇਂ ਬਾਈ ਬਚਾਟਾਂ ਦਾ ਕੀ ਫਾਇਦਾ।
ਸਹੀ ਗੱਲ ਆ ਬਾਈ। ਬਾਕੀ ਤੁਹਾਨੂੰ ਬਾਈ ਚਵਾਈ ਵੀ ਆਪਾਂ ਚੈੱਕ ਕਰਵਾ ਦਾਂਗੇ ਵੀ ਕਹੀ ਜਿਹੀ ਲੱਗੀ ਹੈਗੀ। ਸਾਊ ਸੀਲ ਦੇਖੋ ਯਾਰ, ਕੋਈ ਚੱਕਰ ਹੀ ਨਹੀਂ, ਮੌਜ ਨਾਲ ਖੜੀ ਹੈ ਕਿ ਨਹੀਂ ਬਾਈ?
ਹਾਂਜੀ ਹਾਂਜੀ। ਹਾਂ ਲਓ ਬੰਦ, ਇੱਥੇ ਬੰਦ, ਇੱਥੇ।
ਬੜਾ ਸੋਹਣਾ ਥਣ ਕੱਢਦੀ ਆ ਪਸਮਾ ਕਰਕੇ ਨਾ ਦਵਿੰਦਰ।
ਹਾਂ ਜੀ ਬਾਈ।
ਨਾੜਾਂ ਬਾਈ ਦੇਖੋ ਬਈ ਫੁੱਲ ਚੰਗੀਆਂ ਉਠਾਉਂਦੀਆਂ।
ਹਾਂ
ਕਿਆ ਬਾਤ ਆ।
ਬਾਈ, ਬਾਹਲਾ ਸੋਹਣਾ, ਨੇੜੇ ਬੰਦ
ਥੋੜਾ ਜਿਹਾ ਬੱਚੇ ਦਾ ਕਰਕੇ ਤੁਰਦੀ ਆ ਬਈ, ਹੋਰ ਕੋਈ ਚੱਕਰ ਨਹੀਂ। ਲੈ ਦਵਿੰਦਰ ਮਾਰ ਦੇ ਬਈ ਧਾਰ।
ਉਤਰੇ ਹੀ ਬਾਈ।
ਕਿਆ ਬਾਤ ਹੈ ਦਵਿੰਦਰਾ, ਬਹੁਤ ਚੰਗੀ ਚਵਾਈ ਆ ਗਈ ਬਾਈ ਨਾ।
ਬਾਈ ਬਾਹਲਾ ਚੋਣ ਚੰਗਾ ਲੱਗਿਆ ਹੋਇਆ ਹੈਗਾ, ਚਾਹੇ ਜਵਾਕ ਚੋ ਲੈਣ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਮੋਟਾ ਮੋਟਾ ਚੋਣ ਚਵਾ ਲੱਗਿਆ ਵਾਗਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ, ਕਰਮਾਂ ਨੂੰ ਕੋਈ ਚੱਕਰ ਹੀ ਨਹੀਂ।
ਹਾਂ, ਬਿਨਾਂ ਨਿਆਣੇ ਤੋਂ ਬਾਈ ਕੋਈ ਦਿੱਕਤ ਵਾਲੀ ਗੱਲ ਨਹੀਂ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਇੱਕ ਨੰਬਰ ਚਵਾਈ ਆ ਗਈ, ਮੋਟੀ ਮੋਟੀ ਚਵਾਈ ਆ, ਨਿਬੜਨ ਵਾਲੀ ਚਵਾਈ ਆ ਗਈ ਕਿ ਨਹੀਂ?
ਹਾਂ ਹਾਂਜੀ ਹਾਂਜੀ ਵੀਰੇ, ਬਸ ਬਹਿ ਜਾਓ ਉੱਠ ਜਾਓ ਵਾਲਾ ਕੰਮ ਹੀ ਹੈਗਾ।
ਬਾਕੀ ਥਣ ਦੇ
ਹਾਂ, ਬਹੁਤ ਸੋਹਣਾ ਸੁੱਖ ਨਾਲ ਪਸਮਾ ਕਰਦੀ ਹੈਗੀ।
ਸਮਾ ਕਰੇ ਤੋਂ ਬਾਅਦ ਥਣ ਵੀ ਬਹੁਤ ਚੰਗਾ। ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਅੱਗੇ ਦਵਿੰਦਰ 2 ਨੰਬਰ ਤੇ ਬਾਈ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਵਹਿੜ ਸੂੰਦੀ ਹੈਗੀ। ਹਾਂਜੀ, ਤੇ ਇਹਦਾ ਮਤਲਬ ਕਿ 21 ਤਰੀਕ ਨੂੰ ਦਿਨ ਪੂਰੇ ਆ ਇਹਦੇ।
21 ਤਰੀਕ।
ਹਾਂਜੀ, 21 ਤਰੀਕ ਨੂੰ ਦਿਨ ਪੂਰੇ ਨੇ।
ਤੇ ਦਵਿੰਦਰ ਕੀ ਰਿਕਾਰਡ ਰਿਹਾ ਬਾਈ?
ਇਹਨੇ ਵੀਰੇ ਪਹਿਲਾਂ ਨੇ 26 ਕਿਲੋ ਦੁੱਧ ਦਿੱਤਾਗਾ। ਹਾਂ, ਇਸ ਵਾਰ ਇਹ ਦੂਜਾ ਸੂਆ ਵਹਿੜ ਸੂ ਰਹੀ ਹੈਗੀ।
ਠੀਕ ਆ।
ਤੇ ਸੀਲ ਠੰਡੀ, ਮਤਲਬ ਕਿ ਸਾਫ ਸੁਥਰੀ ਵਹਿੜ ਹੈਗੀ ਇਹ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਕਿਆ ਬਾਤ।
ਤੇ ਜਿਵੇਂ ਵਹਿੜ ਐਤਕੀ ਸਮੀ ਪਲੀ ਹੈਗੀ, ਚਲੋ ਆਪਾਂ ਬਾਹਲਾ ਨਹੀਂ ਕਹਿੰਦੇ, ਆਪਾਂ ਇਸੇ ਦੀ ਗਾਰੰਟੀ ਦਿੰਨੇ ਵੀ 26 ਕਿਲੋ ਦੁੱਧ ਦੀ ਆਪਾਂ ਗਾਰੰਟੀ ਵੀ ਦਿੰਨੇ ਆ।
ਠੀਕ ਹੈ।
ਹਾਂ, ਦੁੱਧ ਇਹਨੇ 30 ਕਿਲੋ ਦੇ ਕਰੀਬ ਪਾਉਣਾਗਾ।
ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ ਹਨਾ।
ਹਾਂਜੀ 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 ਬਾਈ, ਜਿਵੇਂ ਮਰਜ਼ੀ ਇਹਦੇ ਥੱਲੇ ਜਿਵੇਂ ਮਰਜ਼ੀ ਬੈਠੇ ਰਹੋ ਤੇ ਕੋਈ ਦਿੱਕਤ ਹੀ ਨਹੀਂ ਹੈਗੀ ਇਹ ਇਹਨੂੰ ਤਾਂ ਬਾਈ ਫਿਕਸ ਹਵਾਨਾ ਰੱਖੂਗੀ ਇਹ।
ਕਿਆ ਬਾਤ। ਲੇਵਾ ਬੜਾ ਸੋਹਣਾ, ਬਾਕੀ ਟੁੱਟਮਾ ਲੇਵਾ ਨਹੀਂ ਬਾਈ, ਫੀਲਿੰਗ ਵਾਲਾ।
ਬਹੁਤ ਸੋਹਣੀ ਵਹਿੜ ਨੇ ਬਣਨਾ, ਹਜੇ ਤਾਂ ਮਤਲਬ ਕਿ ਕੱਚੀ ਹੈ ਇਹ।
ਸਹੀ ਗੱਲ ਆ ਨਾ। ਨਾੜਾਂ ਨੂੜਾਂ ਦੇਖੋ ਬਾਈ, ਬੜੀਆਂ ਕਮਾਲ ਆ ਗਈਆਂ ਲੇਵੇ ਤੇ, ਬਹੁਤ ਚੰਗੀਆਂ ਨਾੜਾਂ ਗਈਆਂ ਲੇਵੇ ਤੇ।
ਹਾਂਜੀ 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 ਹਾਂਜੀ, ਦੁੱਧ ਵਾਲਾ ਮਤਲਬ ਜਾਨਵਰ ਆ ਬਾਈ ਇਹ, ਤੇ ਦੁੱਧ ਇਹਨੇ 30 ਕਿਲੋ ਹੀ ਦੇਣਾ, ਪਰ ਆਪਾਂ ਉਸੇ 26 ਕਿਲੋ ਦੀ ਆਪਾਂ ਗਾਰੰਟੀ ਦਿੰਨੇ ਆ।
ਸਹੀ ਗੱਲ ਆ ਬਾਈ। ਬਾਕੀ ਭਲੀ ਬਹੁਤ ਆ ਬਾਈ ਹਨਾ।
ਹਾਂ, ਅੱਜ ਆਪਣੇ ਨਾਲ ਬੰਦਾ ਬਿਆਨਾ ਕਰ ਜੇ 26 ਕਿਲੋ ਆਪਾਂ ਚੁਆ ਕੇ ਵੀ ਦੇ ਦਾਂਗੇ।
ਠੀਕ ਆ।
ਹਾਂ, ਕੋਈ ਐਵੇਂ ਕਈ ਵਾਰੀ ਕੋਈ ਬੰਦੇ ਨੂੰ ਚੱਕਰ ਹੁੰਦਾ, 26 ਕਿਲੋ ਦੀ ਆਪਾਂ ਗਾਰੰਟੀ ਆ, ਬਿਆਨਾ ਕਰ ਜੇ ਭਾਵੇਂ ਆ ਕੇ ਆਪਾਂ ਚੁਆ ਕੇ ਦੇ ਦਾਂਗੇ ਵਹਿੜ ਨੂੰ।
ਠੀਕ ਆ।
ਹਾਂ,
ਖੋਲੀ ਬਾਈ, ਤੋਰੀ ਮਾੜੀ ਜਿਹੀ ਖੋਲ ਕੇ। ਰੰਗ ਰੂਪ ਚੰਗਾ ਆ ਗਿਆ ਬਾਈ, ਸਾਊ ਸੀਲ ਫੁੱਲ ਆ, ਚਾਹੇ ਥੱਲੇ ਦੀ ਲੰਘ ਜੋ, ਇਹ ਨਹੀਂ ਹੈਗਾ ਕਰਮ ਵਾਲੀ ਕੁਛ ਕਹੂਗੀ।
ਖੋਲ ਦੇ, ਬਾਹਲੀ ਠੰਡੀ ਆ ਬਾਈ, ਜਿਵੇਂ ਮਰਜੀ।
ਬਾਕੀ ਫੇਸ ਵਗੈਰਾ ਚੈੱਕ ਕਰੋ, ਇਹ ਬਰੀਡ ਲੁਕਦੀ ਨਹੀਂ ਹਨਾ।
ਹਾਂ ਹਾਂਜੀ ਹਾਂਜੀ ਬਾਈ, ਬਰੀਡ ਵਾਲੀ ਵਹਿੜ ਹੈਗੀ ਤੇ ਪੂਰੀ ਚੰਗੀ।
ਸਹੀ ਗੱਲ ਆ ਬਾਈ, ਫੁੱਲ ਬਰੀਡ ਆ ਗਈ।
ਹਾਂ ਜੀ, ਫੁੱਲ ਬਰੀਡ ਹੈਗੀ।
ਤੇ ਲੇਵਾ ਜਿਹੜਾ ਰੱਖੂਗੀ ਬਾਈ,
ਹਵਾਨਾ ਹਵੂਨਾ ਬਾਈ ਸੁੱਖ ਨਾਲ ਬਾਹਲਾ ਸੋਹਣਾ ਬਣਾਉਣਾ ਵਹਿੜ ਨੇ। ਹਾਂ ਜੀ
ਲੇਵਾ ਜਿਹੜਾ ਰਹੂਗਾ ਬਾਈ ਫਿਕਸ ਜਿਹਾ ਰਹੂਗਾ, ਇਹ ਨਹੀਂ ਹੋਊਗਾ ਟੁੱਟਮਾਗਾ।
ਹਾਂਜੀ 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 ਬਾਈ।
ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ, ਕੱਚੀ ਕੱਚੀ ਪਈ ਆ। 21 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ। ਜਦੋਂ ਹੋ ਗਈ ਤਿਆਰ ਉਦੋਂ ਬਹੁਤ ਸੋਹਣਾ ਮੰਨ ਕੇ ਚਲੋ ਲੇਵਾ ਤਿਆਰ ਕਰੂਗੀ। ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ, ਗੁਲਾਬੀ ਬਾਈ ਥਣ ਆ ਗਿਆ ਕਰਮਾਂ ਵਾਲੀ। ਬਾਕੀ ਪਿੱਛੇ ਤੋਂ ਚੜਾਈ ਚੜੂਈ ਪਸ਼ੂ ਨੂੰ ਚੈੱਕ ਕਰਾਉਣਾ, ਚੜਾਈ ਚੜੂਈ ਫੁੱਲ। ਤੇ ਦਵਿੰਦਰ ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਬਸ ਮਤਲਬ ਕਿ ਕੋਈ 85 ਨਹੀਂ, ਕੋਈ 90 ਨਹੀਂ, 80,000 ਦੀ ਵਹਿੜ ਦੇ ਦਿਆਂਗੇ ਆਪਾਂ ਇਹ।
ਠੀਕ ਆ।
ਹਾਂ ਜੀ ਹਾਂਜੀ ਹਾਂਜੀ, ਮਤਲਬ ਐਵੇਂ ਦੀਆਂ ਵਹਿੜਾਂ ਬਾਈ ਮਤਲਬ ਕਿ 90-90 ਹਜ਼ਾਰ ਰੁਪਇਆ, 95-95 ਕਰਦੇ ਹੈਗੇ ਵਹਿੜਾਂ ਦਾ।
ਕੋਈ 85 ਨਹੀਂ, ਕੋਈ 90 ਨਹੀਂ, 80,000।
ਹਾਂ ਜੀ, ਤੇ ਪਰ ਆਪਾਂ 80,000 ਦੀ ਵਹਿੜ ਦੇ ਦਿਆਂਗੇ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ ਹਾਂਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਾਈ, ਆਪਣੀ ਫੁੱਲ ਗਾਰੰਟੀ ਹੋਊਗੀ।
ਓਕੇ ਬਾਈ।
ਅੱਛਾ ਇਹ ਵੀ ਹੈਗਾ, ਕਿਸੇ ਨੇ ਗਾਰੰਟੀ ਤੇ ਮੰਗਾਉਣੀ ਹੈਗੀ ਇਹ ਵਹਿੜ, ਆਪਾਂ ਗਾਰੰਟੀ ਤੇ ਭੇਜ ਦਾਂਗੇ ਆਨਲਾਈਨ। ਹਾਂ ਜੀ, ਥਣਾ ਥੁਣਾ ਦੀ ਆਪਣੀ ਫੁੱਲ ਗਾਰੰਟੀ ਹੋਵੇ ਵਹਿੜ ਦੀ।
ਠੀਕ ਆ ਬਾਈ। ਠੀਕ ਆ।
ਹਾਂਜੀ ਹਾਂ, ਦੋਨਾਂ ਦੀ ਵੀ, ਚਲੋ ਦੋਨਾਂ ਦੀ ਵੀ ਆਪਾਂ ਨੂੰ ਥਣਾ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ। ਠੀਕ ਹੈ ਬਾਈ।
ਬੰਦਾ ਸਾਈ ਪਾ ਦੇ 5000 ਰੁਪਿਆ, ਆਪਾਂ ਘਰੇ ਜਾ ਕੇ ਬੰਦੇ ਦੇ ਹੈ ਪਾਸ ਕਰਾ ਦਾਂਗੇ।
ਠੀਕ ਹੈ ਬਾਈ।
ਹਾਂ।
ਓਕੇ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।